ਉਹ ਲਿਕਣਾ ਬੈਠਾ ਹ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਕੋਲ ਸਰ ਨੂੰ ਪੁੱਛਿਆ ਜਰਾ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਦੇ ਸੌਂ ਕਰਕੇ ਕਹੋ ਵੀ ਤੁਹਾਡਾ ਨਾਲ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਗੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਕਾਊਂਟਰ ਕਰਾਂ ਤੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਲੀ ਚਾਚਾ ਪਾਲੀ ਜੀ ਜੀ ਆ ਉਹਨੇ ਜਦੋਂ ਬੰਦੇ ਇਕੱਠੇ ਕਰਕੇ ਇਨਾ ਉਹਦੇ ਤੇ ਲੱਗੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੋਕ ਕੀਤਾ ਮਨਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨੂੰ ਕੋਕਰੀ ਹੋਇਆ ਚੱਲਿਆ ਨਹੀਂ ਗਿਆ ਮੈਂ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚੱਲ ਗਿਆ ਇਹ ਮੈਨੂੰ ਉਹਨਾਂ ਦਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਨਾਲ ਰਾਹ ਇੰਕਾਉਂਟਰ ਕਰਨਾ ਇੱਕ ਐਮਐਲਓ ਫਰਮ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 450 ਪੁਸਤਰਾ ਵਿੱਚ ਬਿਕਰਮਪਰਾ ਸਾਡਾ ਪਰਾ ਦੇ ਕੇ ਸਟਾਰ ਸ਼ੋਅ ਕਰਕੇ ਨੂੰ ਵੀ ਇਹਨੇ ਦੁਕਾਨਾਂ ਹਨ ਵਾਕਿਆ ਭੱਜ ਗਿਆ ਉਹ ਗੱਲ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਗਿਆ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਂਖਾਉਂ ਅਸੀਂ ਕੋ ਗੋਲੀ ਚਲਾਈਏ ਅਸੀਂ ਤੁਹਾਨਾਂ ਨਾਲ ਹੱਥੋਂ ਪਾਈ ਹੋਏ ਹਾਂ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਿਸ ਵਾਲਿਆਂ ਦੀ ਪਰ ਤੁਸੀਂ ਇਹ ਘਟ ਗਿਆ ਹਰ ਕਥਾ ਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਝ ਕਹਿਣਾ ਲੋਕਾਂ ਦੇ ਨਾਲ ਤੋਂ ਭੱਜਣਾ ਐਵੇਂ ਨਹੀਂ ਜਾਗ ਜਿਓ ਸ੍ਰੀਮਨ ਜਗਰਾਂ ਨੂੰ ਬੋਲੀ ਹੋ ਚੁੱਕਾ ਕੱਲ ਵਿਕਰਮ ਬਰਾੜ ਵੀ ਜਿਹੜੇ ਕੰਕਰ ਸਪੈਸ਼ਲਿਸਟ ਨੇ ਮੇਰੇ ਘਰ ਉਹਨਾਂ ਨਾਲ ਵੀ ਮੇਰੇ ਪਿਛੇ ਲਾਇਆ ਗਿਆ ਉਹ ਵੀ ਸੱਦੇ ਆ ਸਾਰੇ ਨਾਲ ਵੀ ਜਿਹੜੇ ਕੰਕਰ ਕਰਦੇ ਆ ਨਾ ਉਹ ਵੀ ਮੇਰੇ ਪਿੱਛੇ ਲੱਗੇ ਆ ਉਹ ਵੀ ਕਰਵਾ ਲਾ ਬੈਠੇ ਆ ਕੱਲ ਦੇ ਤੇ ਇਹ ਜਿਹੜੀ ਸਰਕਾਰ ਆ ਇਹ ਬਿਲਕੁਲ ਜਿਵੇਂ ਦਿੱਲੀ ਵਾਲੇ ਵਰਕ ਚੁੱਕੇ ਆ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ ਮੰਤਰੀਆਂ ਨੂੰ ਇਕੱਠੇ ਕੋ ਤੁਰਪਾ ਯਾਰ ਕਿੱਡੀ ਲਗਾ ਦਿਆ ਕੀ ਤੁਹਾਨੂੰ ਖਾ ਚੱਲਿਆ ਠੀਕ ਹੈ ਕਿ ਨਹੀਂ ਇਹ ਐਵੇਂ ਡਰਨ ਦੀ ਲੋੜ ਨਹੀਂ ਇਹਨੂੰ ਸਰਕਾਰ ਨੂੰ ਜਗਾ ਲੋ ਚੰਗੇ ਰਹੋਗੇ ਮੈਨੂੰ ਕੋਈ ਫਰਕ ਨਹੀਂ ਮੈਨੂੰ ਕੋਈ ਗੱਲ ਇਹਨਾਂ ਵੀ ਮੇਰੇ ਜਿਵੇਂ ਪਿਆ ਹੋ ਰੰਗੀਤ ਚੱਲ ਜਾਂਦੇ ਹੋਰ ਚੱਲ ਜਾਂਗੇ ਪਰ ਇਹ ਜਿਹੜੀ ਹਰਕਤਾਂ ਤੇ ਆਏ ਆ ਇਹ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਓਏ ਆਪਾਂ ਵੱਡੇ ਵੱਡੇ ਬਦਾਲੀਆਂ ਤੋਂ ਨਹੀਂ ਕਰੇ ਤੇ ਦਿੱਲੀ ਵਾਲਾ ਜਿਹੜਾ ਹੈ ਲਾਲਾ ਜੀ ਹਨ ਕੀ ਦਬਾ ਲੂਗਾ